ਯਾਰ, ਮੈਨੂੰ ਸੱਦਿਆ ਸੀ ਸੁਖਜਿੰਦਰ ਸਿੰਘ ਨੇ ਘਰ।
ਆਹੋ।
ਤੇ ਉਹ ਜਿਹੜੀ ਉਹਦੀ ਪੈਲੀ ਜਿਹੜੀ ਉਹਨੂੰ ਦਿੱਤੀ, ਉਹ ਤੇ ਪੈਲੀ ਵੀ ਤੂੰ ਲੈ ਲਈ ਆ, ਪੈਸੇ ਵੀ ਤੂੰ ਲੈ ਲਏ ਆ ਤੇ ਪੈਲੀ ਵੀ ਤੂੰ ਵਾਹੁੰਦਾ ਆ, ਤੇ ਜਾਂ ਤਾਂ ਉਹਨੂੰ ਇੱਕ ਚੀਜ਼ ਦੇ, ਜਾਂ ਪੈਲੀ ਦੇ ਜਾਂ ਪੈਸੇ ਦੇ ਉਹਨੂੰ।
ਓ ਯਾਰ, ਦੱਸਾਂ ਕੀ ਗੱਲ ਸੀ, ਮੇਰੀ ਚੱਲ ਗਈ ਸੀ ਨੌਕਰੀ, ਗੱਲ ਦਾ ਤੇ ਮੈਨੂੰ ਵੀ ਪਤਾ ਵਾ। ਠੀਕ ਨੀ? ਤੇ ਮੈਂ ਯਾਰ ਥੱਲੇ ਬੜਾ ਲੱਗ ਗਿਆ ਸੀ, ਲੈਣ ਦੇਣ ਲੋਕਾਂ ਦਾ ਬੜਾ ਹੋ ਗਿਆ ਸੀ, ਹੋਰ ਗੱਲ ਕੋਈ ਨਹੀਂ ਸੀ। ਚਲੋ ਜ਼ਮੀਨ ਤੇ ਉਹੋ ਹੀ ਵਾਹੁੰਦਾ ਸੀ ਤੇ ਪੈਸੇ ਦਾ ਹੱਕਦਾਰ ਵੀ ਉਹੋ ਸੀ, ਪਰ ਹੁਣ ਮੈਨੂੰ ਥੋੜ੍ਹੀ ਜਿਹੀ ਲੋੜ ਸੀ, ਮੈਂ ਤਾਂ ਕਢਾ ਕੇ ਤੇ ਆਪਣੇ ਥੋੜ੍ਹੇ ਜਿਹੇ ਵਰਤ ਲਏ ਆ।
ਤੇ ਚੱਲ ਇਹ ਤੇ ਗੱਲ ਸੱਚੀ ਕਰ, ਫਿਰ ਜੇ ਤੂੰ ਵਰਤ ਲਿਆ ਤਾਂ ਉਹਨੂੰ ਫਿਰ ਪੈਲੀ ਦੇ ਦੇ।
ਆਹੋ, ਵੇਹਨੇ ਆ ਕੋਈ ਨਾ ਕੋਈ ਕਰਕੇ ਹੁਣ।
ਹਾਂ।
ਕਰਨਾ ਹੀ ਪੈਣਾ ਵਾ ਯਾਰ, ਠੀਕ ਨੀ?
ਫਿਰ ਪੈਲੀ ਵਾ, ਉਹਨੂੰ ਪੈਲੀ ਦੇ ਜਿੱਥੋਂ ਦੇਣੀ ਆ।
ਆਹੋ।
ਹਾਂ।
ਕੋਈ ਨਹੀਂ, ਵੇਖ ਲੈਨੇ ਆ। ਤੇ ਹੋਰ ਤਾਂ ਨਹੀਂ ਗੱਲ ਕਰਦਾ ਕੋਈ?
ਨਹੀਂ, ਹੋਰ ਤੇ ਨਹੀਂ ਕੋਈ ਗੱਲ ਕੀਤੀ। ਉਹਨੇ ਕਿਹਾ ਵੀ ਪੈਸੇ ਬਸ, ਕਹਿੰਦਾ ਪੈਸੇ ਵੀ ਲੈ ਗਿਆ ਤੇ ਪੈਲੀ ਵੀ ਉਹੀ, ਜਾਂ ਮੈਨੂੰ ਪੈਲੀ ਲੈ ਦਿਓ ਜਾਂ ਪੈਸੇ ਲੈ ਦਿਓ।
ਉਹ ਚੱਲ ਕੋਈ ਗੱਲ ਨਹੀਂ, ਮੈਂ ਦੱਸਾਂ ਕੀ ਕਰਨਾ ਵਾ। ਮੈਂ ਬਹਾਲ ਹੋ ਜਾਣਾ ਆਪਣੀ ਨੌਕਰੀ ਤੋਂ, ਤੇ ਪੈਸੇ ਮੈਨੂੰ ਮਿਲ ਜਾਣੇ ਆ। ਤੇ ਜਿੰਨੇ ਕੁ ਪੈਸੇ ਉਹਦੇ ਬਣਨੇ ਆ ਨਾ, ਜਿੰਨੇ ਮੈਂ ਕਢਾਏ ਆ, ਤੇ ਓਨੇ ਉਹਦੇ ਮੈਂ ਦੇ ਦੂੰਗਾ।
ਅੱਛਾ ਜੀ।
ਇਹ ਆ ਵੀ ਥੋੜ੍ਹਾ ਜਿਹਾ ਹੁਣ ਹੌਸਲਾ ਕਰਨਾ ਪੈਣਾ ਇੱਕ ਦੋ ਮਹੀਨੇ।
ਅੱਛਾ, ਤੂੰ ਪੈਸੇ ਦੇਣੇ, ਪੈਸੇ ਦੇਣੇ, ਪੈਲੀ ਨਹੀਂ ਦੇਣੀ?
ਨਹੀਂ, ਪੈਲੀ ਨਹੀਂ ਗੀ ਦੇਣੀ, ਪੈਸੇ ਦੇ ਦਾਂਗੇ ਉਹਨੂੰ। ਠੀਕ ਨੀ? ਮੈਨੂੰ ਲੋੜ ਸੀ, ਮੈਂ ਤਾਂ ਵਰਤ ਲਏ, ਹੋਰ ਗੱਲ ਕੋਈ ਨਹੀਂ ਸੀ ਵਿੱਚ।
ਫਿਰ ਉਹਨੂੰ ਕਿੰਨੇ ਟਾਈਮ ਤੱਕ ਪੈਸੇ ਦੇਣੇ ਆ?
ਯਾਰ ਹੁਣ ਨਾ ਬਹਾਲ ਹੋ ਜਾਣਾ ਮੈਂ, ਮਹੀਨੇ ਨੂੰ ਹੋ ਜਾਂ, ਦੋਵਾਂ ਨੂੰ ਹੋ ਜਾਂ, ਤਿੰਨਾਂ ਨੂੰ ਹੋ ਜਾਂ, ਉਹਨੂੰ ਕਹਿ ਵੀ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪੈਣਾ, ਪੈਸੇ ਤੇਰੇ ਪੱਥਰ ਤੇ ਲੀਕ ਮਿਲ ਜੂਗੇ।
ਗੱਲ ਸੁਣ, ਕੋਰਟਾਂ ਦੇ ਕੇਸ ਤੇ ਬੜੇ ਲੰਮੇ ਚੌੜੇ ਚੱਲਦੇ ਰਹਿੰਦੇ ਆ। ਆਹੋ। ਕੀ ਪਤਾ ਕਦੋਂ ਤੂੰ ਬਹਾਲ ਹੋਣਾ, ਦੋਵਾਂ ਚੌਵਾਂ ਚੱਲ ਸਾਲਾਂ ਨੂੰ ਕਦੋਂ ਹੋਣਾ। ਇਹ ਥੋੜ੍ਹੀ ਗੱਲ ਬਣਦੀ ਆ। ਜੇ ਤੂੰ ਕੋਈ ਮਹੀਨੇ ਕੁ ਤੋਂ ਹੋਵੇ ਤਾਂ ਚਲੋ ਅਗਲੇ ਨੂੰ ਮੈਂ ਕਹਿ ਹੀ ਦੇਵਾਂ।
ਉਹ ਨਹੀਂ ਯਾਰ।
ਜੇ ਨਹੀਂ ਤੇਰੇ ਕੋਲ ਦਿੱਤੇ ਜਾਂਦੇ ਤਾਂ ਤੂੰ ਉਹਨੂੰ ਪੈਲੀ ਦੇ ਦੇ।
ਉਹ ਨਹੀਂ ਗੀ ਯਾਰ, ਉਹ ਗੱਲ ਉਹ ਨਹੀਂ ਗੀ, ਤੂੰ ਮੇਰੀ ਗੱਲ ਸਮਝਦਾ ਨਹੀਂ ਗਾ। ਉਹ ਮੈਨੂੰ ਵਕੀਲ ਕਹਿੰਦਾ ਸੀ ਨਾ ਵੀ ਤੂੰ ਬਹਾਲ ਹੋ ਜਾਣਾ ਵਾ, ਤੇ ਮੈਂ ਤਾਂ ਹੀ ਆਖਣ ਡਿਆ, ਮੈਂ ਚੱਲ ਤਾਂ ਹੀ ਪੈਸੇ ਕਢਾ ਕੇ ਤੇ ਵਰਤ ਲਏ ਸੀ ਕਿ ਮੈਂ ਮੁੱਕਰਨ ਥੋੜ੍ਹਾ ਡਿਆ ਵਾਂ।
ਕੋਰਟਾਂ ਦੇ ਕੇਸ ਕੀ ਪਤਾ ਕਦੋਂ ਹੋਣਾ, ਕੀ ਪਤਾ ਤੂੰ ਬਹਾਲ ਹੋਣਾ ਵੀ ਆ ਕਿ ਨਹੀਂ ਹੋਣਾ।
ਆਹੋ, ਇਹ ਤੇ ਗੱਲ
ਤੂੰ ਅਗਲੇ ਨੂੰ ਕੀ ਕਹਿਣਾ ਜਵਾਬ ਦੋ, ਜਾਂ ਤੂੰ ਉਹਨੂੰ ਪੈਲੀ ਦੇ ਦੇ।
ਉਹ ਯਾਰ ਦੱਸਾਂ ਗੱਲ ਕੀ ਆ, ਹੁਣ ਸਰਪੰਚਾ ਤੂੰ ਆਇਆ ਵਾ ਤੇ ਮੈਨੂੰ ਹੁਣ ਨਾ ਆਪਣੇ ਘਰ ਹੀ ਸਲਾਹ ਕਰ ਲੈਣ ਦੇ ਵੀ ਪੈਲੀ ਦੇਣੀ ਆ ਕਿ ਜਾਂ ਉਹਨੂੰ ਪੈਸੇ ਦੇਣੇ ਆ।
ਚਲੋ ਫਿਰ ਸਲਾਹ ਕਰਕੇ ਦੱਸੋ ਫਿਰ।
ਸਲਾਹ ਕਰਕੇ ਤੈਨੂੰ ਮੈਂ ਦੱਸ ਦੂੰਗਾ।
ਹਾਂ।
ਤੇ ਤੂੰ ਜਾ ਕੇ ਉਹਨੂੰ ਕਹਿ ਦੇ ਵੀ ਉਹ ਮੁੱਕਰਦਾ ਨਹੀਂ ਗਾ ਕਿਸੇ ਗੱਲੋਂ। ਹਾਂ। ਉਹ ਕਹਿੰਦਾ ਮੈਂ ਆਪਣੇ ਘਰ ਸਲਾਹ ਕਰਕੇ ਤੇ ਦੱਸ ਦੂੰਗਾ।
ਚਲੋ ਠੀਕ ਆ, ਸਲਾਹ ਕਰਕੇ।
ਠੀਕ ਨੀ?
ਹਾਂ, ਠੀਕ ਆ।
ਆਹੋ, ਤੈਨੂੰ ਕਿਹਾ ਦਿਲ ਨਾ ਥੋੜ੍ਹਾ ਕਰ, ਕੋਈ ਗੱਲ ਨੀ, ਪੈਸੇ ਮਿਲ ਜਾਣਗੇ।
ਠੀਕ ਠੀਕ।
ਆਹੋ, ਇਹ ਆ ਥੋੜ੍ਹਾ ਟਾਈਮ ਹੀ ਬਸ ਇੱਕ ਅੱਧਾ ਮਹੀਨਾ ਹੀ ਆ।
ਅੱਛਾ।
ਆਹੋ, ਤੇ ਕੰਮ ਮੇਰਾ ਐਂਡ ਤੇ ਕੇਸ ਜਿਹੜਾ ਵਾ।
ਚਲੋ ਠੀਕ ਹੈ।
ਆਹੋ। ਹਾਂ। ਤੇ ਜਾ ਕੇ ਉਹਨੂੰ ਇੰਨਾ ਕੁ ਗੱਲ ਕਹਿ ਦੀਂ।
ਚਲੋ ਮੈਂ ਕਹਿ ਦਾਂ, ਮੈਂ ਚਲੋ ਥੋੜ੍ਹੇ ਕੁ ਦਿਨ।
ਠੀਕ ਨੀ? ਆਖੀਂ ਵੀ ਜੇ ਓਏ ਆਹੋ, ਵੀ ਉਹਨੂੰ ਕਹਿ ਵੀ ਜਿੰਨਾ ਚਿਰ ਹੁਣ ਝੋਨੇ ਲੱਗਣ ਤੱਕ ਨਾ, ਹੁਣ ਤੇ ਕਣਕਾਂ ਕੁਣਕਾਂ ਬੀਜੀਆਂ ਵਾ।
5-7 ਦਿਨ ਦੇ ਦੇ ਉਹਨੂੰ।
ਆਹੋ। ਠੀਕ ਨੀ? ਤੇ ਨਾ ਉਹ ਜੇ ਪੈਸੇ ਨਾ ਦਿੱਤੇ ਤਾਂ ਮੈਂ ਪੈਲੀ ਵਾਹ ਦੂੰਗਾ।
ਪੈਲੀ ਵਾਹ ਦੂੰਗਾ।
ਗੱਲ ਮੁੱਕੀ, ਝਗੜਾ ਬਾਰੇ ਥੋੜ੍ਹਾ ਇੰਤਜ਼ਾਰ ਕਰਨਾ ਪੈਣਾ।
ਚਲ ਠੀਕ ਹੈ।
ਮੈਨੂੰ ਤੇ ਲੋੜ ਸੀ ਤੇ ਮੈਂ ਤੇ ਤਾਂ ਅੱਗ ਫੱਕੀ।
ਅੱਛਾ।
ਤੇ ਕਿ ਰਿਸ਼ਤੇਦਾਰ ਕੋਲ ਵੀ ਯਾਰ ਕੀ ਫੜਨੇ, ਉਹਨਾਂ ਮੁੜ ਕੇ ਤੂੰਬੇ ਬੜੇ ਤੋੜਦੇ ਲੋਕੀ। ਠੀਕ ਨੀ? ਜੇ ਹੁਣ ਕਿਸੇ ਕੋਲੋਂ ਲੱਖ ਰੁਪਈਆ ਫੜ ਲਏ, ਅਗਲੇ ਤੀਜੇ ਦਿਨ ਹੀ ਘਰ ਆ ਜਾਂਦੇ ਆ।
ਆਹੋ, ਪਰ
ਵੀ ਸਾਨੂੰ ਜ਼ਰੂਰਤ ਬੜੀ ਆ।
ਉਹ ਲੱਗਾ ਸੀ ਬੰਦੇ ਇਕੱਠੇ ਕਰਨ।
ਅੱਛਾ।
ਤੇ ਮੈਂ ਉਹਨੂੰ ਡੱਕਿਆ ਵਾ ਵੀ ਬੰਦੇ ਤੂੰ ਨਾ ਇਕੱਠੇ ਕਰ ਤੇ ਮੈਨੂੰ ਇੱਕ ਵਾਰ ਪੁੱਛ ਲੈਣ ਦੇ। ਮੈਂ ਹੁਣ ਤੇਰੇ ਵੱਲ ਤਾਂ ਆਇਆ ਵੀ ਮੈਂ ਚਲੋ ਸਾਡਾ ਮੂੰਹ ਲਿਆ ਜਾਵਾ।
ਆਹੋ, ਇਹ ਤੇ ਗੱਲ ਹੈਗੀ ਆ।
ਇੱਕ ਵਾਰ ਉਹਨੂੰ ਹੁਣ ਤੇ ਮੈਂ ਡੱਕ ਸਕਦਾ ਉਹਨੂੰ ਮਹੀਨਾ ਕੁ।
ਹਾਂ।
ਮਹੀਨਾ ਕੇ 2 ਮਹੀਨੇ ਡੱਕ ਲੈਂਦੇ ਆ ਤੇ ਪਰ ਗੱਲ ਦੱਸ ਜਿੱਦਾਂ ਕਿੱਦਾਂ ਕਰਨੀ।
ਉਹ ਨਹੀਂ, ਕੋਈ ਗੱਲ ਨਹੀਂ ਗੀ, ਉਹਨੂੰ ਕਹਿ ਫਿਕਰ ਨਾ ਕਰੀਂ ਕਿਸੇ ਗੱਲ ਦਾ। ਵੀ ਹੁਣ ਕਣਕਾਂ ਤੇ ਬੀਜੀਆਂ ਵਾ, ਠੀਕ ਨੀ? ਜੇ ਝੋਨੇ ਪੈਸੇ ਦਿੱਤੇ ਜਾਣਗੇ ਤੇ ਠੀਕ ਆ, ਨਹੀਂ ਤਾਂ ਆਪਣੀ ਪੈਲੀ ਵਾਹ ਲੂਗਾ, ਝੋਨਾ ਲਾ ਲੂਗਾ।
ਚਲੋ ਠੀਕ।
ਗੱਲ ਮੁੱਕੀ, ਝਗੜਾ ਬਾਹਰ ਪਿਆ।
ਚਲ ਠੀਕ ਆ, ਚਲੋ ਮੈਂ ਏਦਾਂ ਕਹਿ ਦੇਣਾ ਵੀ ਚੱਲ ਮਹੀਨਾ ਕੁ ਦੇ ਉਹਨੂੰ, ਆਹੋ।
ਠੀਕ ਨੀ?
ਤੇ ਝੋਨਾ ਲਾ ਬੀਜ ਲਈਂ, ਨਾ ਪੈਸੇ ਦਊਗਾ।
ਬਿਲਕੁਲ, ਬਿਲਕੁਲ।
ਹਾਂ ਰਮਨ।
ਹਾਂਜੀ ਤਾਈ ਜੀ।
ਵੇਖਿਆ, ਇੱਥੋਂ ਦੀ ਝਾਤੀ ਮਾਰੀ ਆ ਤੇ ਇੱਥੇ ਤੇ ਮਿੱਟੀ ਪਾਉਣ ਡਏ ਨੇ।
ਆਹ ਮਿੱਟੀ ਤੇ ਪੈਣ ਡਈ ਆ। ਇਹ ਗਏ ਸੀ ਤੇ ਉਹਨਾਂ ਨੂੰ ਮਨ੍ਹਾ ਕਰਕੇ ਆਏ ਆ ਵੀ ਹੁਣ ਨਾ ਪਾਇਓ। ਗੱਲ ਏਦਾਂ ਵਾ ਵੀ ਉਹ ਨਾ ਤਿੱਬੜ ਵਾਲਿਆਂ ਨੂੰ ਉਹਨਾਂ ਦਿੱਤੇ ਜ਼ਿਆਦੇ ਪੈਸੇ।
ਆਹੋ।
ਸਾਨੂੰ ਦੇਣ ਡਏ ਆ ਘੱਟ ਪੈਸੇ।
ਲੈ, ਕਿਉਂ, ਸਾਡੀ ਮਾੜੀ ਪੈਲੀ ਆ, ਸਾਨੂੰ ਘੱਟ
ਤੇ ਇਹਨਾਂ ਨੇ ਹੁਣ ਤਾਂ ਕਰਕੇ ਬੰਦ ਕੀਤੀ ਆ ਵੀ ਉਹਨਾਂ ਨੂੰ ਦੋ ਦੋ ਕਿਸ਼ਤਾਂ ਦੇ ਦਿੱਤੀਆਂ ਨਾ। ਆਹੋ। ਇਹ ਆਂਹਦੇ ਵੀ ਸਾਡੇ ਵੀ ਸਾਰੇ ਪੈਸੇ ਪਾਓਗੇ ਨਾ ਤੇ ਫੇਰ ਤਾਂ ਕਰਕੇ ਅਸੀਂ ਮਿੱਟੀ ਲੰਘਣ ਦੇਣੀ ਆ।
ਹਾਂ, ਨਹੀਂ, ਠੀਕ ਵਾ ਗੱਲ।
ਤੇ ਉੱਤੋਂ ਫੋਨ ਇਹਨਾਂ ਨੂੰ ਆਉਣ ਡਏ ਸੀ ਵੀ ਪਾ ਲੈਣ ਦਿਓ, ਜੇ ਤੁਸੀਂ ਆਪਣੀ ਪੈਲੀ 'ਚ ਨਹੀਂ ਪੈਣ ਦੇਣੀ, ਸਾਨੂੰ ਗਾਂਹ ਲੰਘ ਲੈਣ ਦਿਓ। ਅੱਛਾ। ਇਹ ਆਂਹਦੇ ਵੀ ਮੈਂ ਗਾਂਹ ਵੀ ਨਹੀਂ ਲੰਘਣ ਦੇਣਾ। ਤਾਈ ਜੀ, ਜੇ ਉਹਨਾਂ ਦਾ ਕੰਮ ਬੰਦ ਕਰਾਂਗੇ, ਉਹਨਾਂ ਦਾ ਕੰਮ ਘਟੂਗਾ, ਤਾਂ ਹੀ ਸਾਨੂੰ ਪੈਸੇ ਦੇਣਗੇ।
ਹਾਂ, ਫੇਰ ਹੀ ਦੇਣੇ, ਓਦਾਂ ਨਹੀਂ ਉਹਨਾਂ ਦੇਣੇ, ਓਦਾਂ ਆਖਣਾ ਸਾਡਾ ਕੰਮ ਚੱਲੀ ਜਾਂਦਾ ਕੋਈ ਨੀ।
ਵੇਖ ਲਓ ਓਦਾਂ ਸਰਕਾਰਾਂ ਵੀ ਕਿੱਦਾਂ ਦੀਆਂ ਵਾ। ਇਹ ਆਪਣੀ ਚੀਜ਼ ਵਾ, ਤਰਲੇ ਲੈ ਲੈ ਕੇ ਪੈਸੇ ਲੈਣੇ ਪੈਣ ਡਏ ਆਪਾਂ ਨੂੰ।
ਹਾਂ, ਆਪਣੀਆਂ ਜ਼ਮੀਨਾਂ ਨਾਲ ਖਰਾਬ ਕਰਾਈਆਂ ਤੇ ਨਾਲੇ ਹੁਣ ਪੈਸਿਆਂ ਨੂੰ ਵੀ ਤਰਲੇ ਮਾਰਨ ਵਾਲੀ ਗੱਲ ਹੋ ਗਈ।
ਕਿੱਦਾਂ ਦੀ ਜ਼ਮੀਨ ਸੀ, ਘਰੋਂ ਝਾਤੀ ਵੱਜ ਜਾਂਦੀ ਹੁੰਦੀ ਸੀਗੀ।
ਬੜੀ ਸੋਹਣੀ।
ਤਾਂ ਤੇ ਬੜਾ ਔਖਾ ਹੋ ਗਿਆ ਵਾ।
ਔਖਾ ਹੀ ਕੰਮ ਆ ਇਹ ਤਾਂ, ਕਿੱਥੋਂ ਸਰਕਾਰ ਨੇ ਤੋਰ ਦਿੱਤਾ ਇਹ ਕੰਮ ਵੀ ਇੱਥੇ ਧੁੱਸੀਆਂ ਬਣਾ ਲਓ ਤੇ ਸੜਕਾਂ ਬਣਾ ਲਓ।
ਬਸ, ਬਸ। ਮੈਨੂੰ ਤਾਂ ਲੱਗਦਾ ਸਾਰਾ ਪੰਜਾਬ ਏਦਾਂ ਹੀ ਮੱਲ ਲੈਣਾ ਵਾ, ਸੜਕਾਂ ਬਣਾ ਬਣਾ ਕੇ।
ਹਾਂ, ਮੱਲ ਲੈਣਾ ਇਹਨਾਂ ਨੇ ਏਦਾਂ ਹੀ।
ਆਹੋ।
ਥੋੜ੍ਹੀਆਂ ਸੜਕਾਂ ਬਣਾਈਆਂ ਨੇ।
ਤੇ ਨਾਲੇ ਨਾ ਉਹ ਓਦਣ ਆਇਆ ਨਹੀਂ ਸੀ ਸਰਪੰਚ ਇੱਥੇ?
ਆਹੋ।
ਤੇ ਇਹਨਾਂ ਨੇ ਸਾਰੀ ਗੱਲਬਾਤ ਕੀਤੀ ਸੀ ਨਾ। ਮੈਨੂੰ ਲੱਗਦਾ ਵੀ ਅੱਜ ਉਹਨਾਂ ਦੇ ਘਰ ਗਿਆ, ਮੈਂ ਜਾਂਦਾ ਵੇਖਿਆ ਵਾ।
ਅੱਛਾ।
ਤੇ ਪਤਾ ਨਹੀਂ ਵੀ ਉਹਨਾਂ ਕੀ ਜਵਾਬ ਦਿੱਤਾ, ਮੁੜ ਕੇ ਆਇਆ ਨਹੀਂ ਗਾ ਇੱਧਰ।
ਆਹੋ, ਵੇਖੋ ਹੁਣ ਪਤਾ ਲੱਗੂਗਾ, ਮਿਲੂਗਾ ਤੇ ਫੇਰ ਹੀ ਪਤਾ ਲੱਗਣਾ ਵੀ ਕੀ ਉਹਨਾਂ ਕਿਹਾ ਤੇ ਕੀ ਨਹੀਂ ਕਿਹਾ।
ਆ ਪਤਾ ਨਹੀਂ ਇਹਨਾਂ ਨੂੰ ਨਾ ਬੰਬੀ ਤੇ ਮਿਲ ਪਿਆ ਹੋਵੇ, ਪੁੱਛੂੰਗੀ ਆਉਂਦੇ ਆ ਤੇ।
ਆਹੋ, ਆਊ ਤੇ ਫੇਰ ਪਤਾ ਲੱਗਣਾ।
ਓਦਾਂ ਮੈਨੂੰ ਤੇ ਲੱਗਦਾ ਵੀ ਸਾਰੀ ਗੱਲ ਕਰੂਗਾ। ਹੈ ਤੇ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿੰਦਾ ਹੁੰਦਾ ਉਹ।
ਨਹੀਂ, ਹੈ ਤੇ ਏਦਾਂ ਦਾ ਹੀ ਆ ਸਰਪੰਚ।
ਤੇ ਗਾੜੀ ਵੋਟਾਂ ਤਾਈ ਜੀ ਤਾਂ ਹੀ ਪੈਣਗੀਆਂ ਜੇ ਏਦਾਂ ਦੇ ਕੰਮ ਕਰੂਗਾ ਤੇ। ਜੇ ਦੋਗਲਿਆਂ ਵਾਲੇ ਕੰਮ ਕੀਤੇ, ਇੱਥੇ ਸਾਡਾ ਤੇ ਉਹਨਾਂ ਦਾ ਉੱਥੇ ਹੋ ਗਿਆ, ਤੇ ਫੇਰ ਨਹੀਂ ਨਾ ਗੱਲ ਬਣਨੀ।
ਫੇਰ ਕਿਹਨੂੰ ਵੋਟਾਂ ਪਾਉਣੀਆਂ ਨੇ ਮੁੜ ਕੇ? ਦੋਹਰੇ ਕੋਈ ਬਣਾਉਂਦਾ ਫੇਰ ਕਿਸੇ ਨੂੰ?
ਆਹੋ।
ਜੇ ਕਿਸੇ ਦਾ ਕੰਮ ਸਵਾਰੂਗਾ ਤੇ ਫੇਰ ਹੀ ਬਣੂਗਾ।
ਫੇਰ ਹੀ ਬਣੂਗਾ। ਹੋਰ ਭੈਣ ਜੀ ਦਾ ਆਇਆ ਜੇ ਫੋਨ?
ਆਹੋ, ਆਇਆ ਸੀ।
ਠੀਕ ਠਾਕ, ਆਉਣਾ ਨਹੀਂ ਉਹਨਾਂ ਨੇ?
ਠੀਕ ਠਾਕ, ਆਂਹਦੀ ਆਵਾਂਗੀ, ਅਜੇ ਧੁੱਪ ਹੀ ਨਹੀਂ ਆਂਹਦੀ ਲੱਗਦੀ, ਜਰੀ ਕੁ ਧੁੱਪ ਲੱਗਦੀ ਫੇਰ ਆਵਾਂਗੀ।
ਚੱਲ ਕਿੰਨਾ ਚਿਰ ਹੋ ਗਿਆ ਆਇਆਂ ਨੂੰ, ਤੁਸੀਂ ਕਹਿਣਾ ਸੀ ਨਾ ਆਣ ਕੇ ਇੱਕ ਵਾਰ ਫੇਰਾ ਮਾਰ ਜਿਓ।
ਕਿਹਾ ਤੇ ਹੈਗਾ ਸੀ ਮੈਂ।
ਹਾਂ।
ਮੈਂ ਕਿਹਾ ਚੱਲ ਆ ਜਾਂਦੇ ਤੁਸੀਂ ਕਿਤੇ ਵਿੱਚ ਵਾਰ, ਕਦੀ ਬਲਵਾ ਲੱਗ ਹੀ ਜਾਂਦਾ ਵਾ।
ਆਹੋ।
ਤੇ ਫੇਰਾ ਮਾਰ ਜਾਂਦੇ, ਕਿਹੜਾ ਦੂਰ ਸੀ ਇੰਨਾ। ਆਂਹਦੀ ਨਹੀਂ ਕੋਈ ਨਹੀਂ ਆਵਾਂਗੀ, ਜਰਾ ਕੁ ਮਾੜਾ ਜਿਹਾ ਦਿਨਾਂ ਦਾ ਪੈ ਲੈਣ ਦੇ ਫਰਕ ਮਾਤਾ।
ਚੱਲ ਕੋਈ ਨਹੀਂ, ਮੈਂ ਵੀ ਕਰੂੰਗੀ ਫੋਨ ਵੀ ਕਿੰਨੇ ਦਿਨ ਹੋ ਗਏ, ਆਣ ਕੇ ਸਗੋਂ ਤੁਸੀਂ ਮਿਲ ਗਿਲ ਜਾਓ ਹੁਣ।
ਆਹੋ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਕੁੜੀ ਵੀ ਕਹਿਣ ਡਈ ਸੀ, ਭਰਜਾਈ ਤੇਰੀ ਵੀ, ਵੀ ਆਈ ਨਹੀਂ ਭੈਣ ਜੀ, ਕੀ ਗੱਲ ਵਾ?
ਹਾਂ।
ਚਲੋ ਆਉਂਦੀ ਤੇ ਮਿਲ ਗਿਲ ਜਾਂਦੀ।
ਆਹੋ, ਅੱਗੇ ਸਗੋਂ ਝੱਟ ਆ ਜਾਂਦੇ, ਹੁਣ ਤਾਂ ਕਿੰਨਾ ਹੀ ਚਿਰ ਹੋ ਗਿਆ ਵਾ।
ਨਹੀਂ, ਆਂਹਦੀ ਠੰਡ ਠੁੰਡ ਕਰਕੇ ਨਹੀਂ ਆਈ ਮੈਂ, ਤੇ ਕੋਈ
ਚਲੋ ਕੋਈ ਗੱਲ ਨਹੀਂ ਤਾਈ ਜੀ, ਧੁੱਪਾਂ ਵੀ ਲੱਗਣ ਡਹਿ ਪੈਣੀਆਂ ਵਾ ਹੁਣ।
ਧੁੱਪਾਂ ਹੀ ਪੈਣੀਆਂ ਨੇ ਧੀਏ, ਆਹੋ ਹੀ ਹੈ ਥੋੜ੍ਹਾ ਜਿਹਾ ਮਹੀਨਾ ਠੰਡ ਦਾ।
ਮੁੜ ਕੇ ਬਾਹਰ ਬਹਿਣ ਨੂੰ ਜੀ ਨਹੀਂ ਕਰਨਾ, ਅੰਦਰ ਵੜਿਆ ਕਰਨਾ ਵੀ ਦਵਾ ਦਵ ਅੰਦਰ ਚੱਲ ਜਾਈਏ।
ਪੱਖਿਆਂ ਥੱਲੇ ਤੇ ਏਸੀਆਂ ਥੱਲੇ ਵੜਨਾ ਵਾ।
ਬਸ ਬਸ।
ਤੇ ਏਦਾਂ ਕਰ ਤੂੰ ਵੀ ਥੋੜ੍ਹਾ ਜਿਹਾ ਸਾਗ ਹੀ ਬਣਾ ਲਾ ਅੱਜ, ਸਾਗ ਨੂੰ ਜੀ ਕਰਨ ਡਿਆ ਸੀ।
ਚੱਲ ਕੋਈ ਗੱਲ ਨਹੀਂ, ਪਾਲਕ ਤੇ ਥੋੜ੍ਹੀ ਜਿਹੀ ਹੈਗੀ ਆ।
ਆਹੋ।
ਤੇ ਤੋੜ ਲਿਆਉਂਦੀ ਥੋੜ੍ਹਾ ਜਿਹਾ ਸਾਗ ਤੇ ਸਾਗ ਬਣਾ ਲੈਂਦੇ, ਕਿਹੜੀ ਗੱਲ ਆ।
ਚੱਲ ਬਹੁਤਾ ਕੀ ਬਣਾਉਣਾ ਵਾ, ਹਿਸਾਬ ਦਾ ਹੀ ਬਣਾ ਲਾ ਜਿਹੜਾ ਦਿਹਾੜੀ ਇੱਕ ਲੰਘ ਜੇ, ਦੋ ਡੰਗ ਲੰਘ ਜਾਣ, ਇੰਨੇ ਈ ਬੜੇ ਹੁੰਦੇ ਆ।
ਕੋਈ ਗੱਲ ਨਹੀਂ, ਮੈਂ ਨਾ ਚਾਹ ਬਣਾਉਣੀ ਘੁੱਟ, ਤੇ ਪਹਿਲਾਂ ਚਾਹ ਪੀ ਲਈਏ ਘੁੱਟ ਘੁੱਟ, ਤੇ ਫੇਰ ਮੈਂ ਜਾ ਕੇ ਤੇ ਲੈ ਆਉਣੀ ਸਾਗ।
ਚਲੋ ਏਦਾਂ ਈ ਕਰ ਲੈ।
ਹਾਂ, ਮੈਂ ਲਿਆਈ ਤੇ ਚਾਹ ਬਣਾ ਕੇ ਤੁਹਾਡੇ ਲਈ।
ਲੈ ਆ।
ਚੱਲ ਤੇ ਗਿਆ ਵਾ ਸਰਪੰਚ, ਪਤਾ ਨਹੀਂ ਕਿੱਧਰ ਆਇਆ ਸੀਗਾ। ਆਉਂਦੇ ਆ ਤੇ ਪੁੱਛਣੀ ਆ ਵੀ ਕੀ ਗੱਲ ਵਾ, ਗੱਲ ਤੇ ਕੋਈ ਨਾ ਕੋਈ ਹੋਣੀ ਆ ਜ਼ਰੂਰ। ਆ ਗਏ ਜੇ?
ਓਏ ਆਹੋ, ਆ ਈ ਜਾਣਾ ਸੀ।
ਆ ਇੱਥੇ ਬੈਠੋ ਹਾਂ।
ਹਾਂ।
ਇਹ ਕਿੱਧਰ ਆਇਆ ਸੀ ਸਰਪੰਚ?
ਓਏ ਉਹਨੇ ਘਲਾਇਆ ਸੀ ਸੁਖਜਿੰਦਰ ਨੇ ਇੱਕ।
ਅੱਛਾ।
ਆਹੋ।
ਨਾ ਹੁਣ ਕੀ ਚਾਹੁੰਦਾ ਵਾ ਇਹ?
ਇਹ ਮੈਂ ਤਾਂ ਬੰਦੇ ਇਕੱਠੇ ਕਰਨੇ ਸੀ।
ਹਾਂ।
ਉਹਨੇ ਮੈਨੂੰ ਤਾਂ ਘਲਾਇਆ ਵਾ, ਚੱਲ ਯਾਰ ਇੱਜ਼ਤ ਦੀ ਗੱਲ ਵਾ।
ਅੱਛਾ।
ਰੌਲਾ ਪਿਆ ਚੰਗਾ ਨਹੀਂ ਹੁੰਦਾ। ਤੇ ਤਾਂ ਇਹ ਉਹਨੇ ਮੈਨੂੰ ਘਲਾਇਆ ਵਾ ਵੀ ਜਾ ਕੇ ਸੁਨੇਹਾ ਦੇ ਵੀ ਜਾਂ ਪੈਲੀ ਦੇ ਦੇ ਤੇ ਜਾਂ ਪੈਸੇ ਦੇ ਦੇ ਜਿਹੜੇ ਪੈਲੀ ਦੇ ਲਏ ਆ।
ਵੇਖਿਆ ਈ ਕਿੱਡਾ ਚਲਾਕ ਵਾ।
ਹੈਂ?
ਹੈਂ? ਚਾਤਰ ਕਿਸੇ ਥਾਂ ਦਾ, ਸਰਪੰਚਾਂ ਨੂੰ ਘਲਾਉਂਦਾ ਫਿਰਦਾ ਸਾਡੇ ਘਰ। ਨਾ ਕੀ ਗੱਲ ਆ, ਸਾਡੇ ਨਹੀਂ ਪੈਸੇ ਕੁਛ ਲੱਗਦੇ?
ਉਹ ਮੇਰੀ ਗੱਲ ਸੁਣ, ਮੈਂ ਵੀ ਟਣਕਾ ਤਾ ਵਾ। ਉਹ ਮੈਂ ਕਿਹਾ ਗੱਲ ਸੁਣ, ਮੇਰਾ ਹੋ ਗਿਆ ਖਰਚ ਜਿਹਾ ਥੋੜਾ ਜ਼ਿਆਦਾ, ਹੋਰ ਪੈਸਿਆਂ ਦੀ ਮੈਂ ਕਿਹਾ ਲੋੜ ਤੇ ਮੈਨੂੰ ਹੈ ਨਹੀਂ ਸੀ।
ਤੁਸੀਂ ਸਿੱਧੀ ਗੱਲ ਕਰਨੀ ਸੀ ਨਾ ਉਹਦੇ ਨਾਲ ਵੀ ਮੇਰਾ ਬਰਾਬਰ ਦਾ ਹਿੱਸਾ ਵਾ। ਠੀਕ ਆ ਨਾ, ਤੇ ਪੈਸੇ ਮੈਂ ਆਪਣੇ ਕਢਾਏ ਆਪਣੇ ਹਿੱਸੇ ਦੇ, ਇਹਦੇ ਨਹੀਂ ਗੇ ਕਢਾਏ। ਜੇ ਮੇਰੇ ਨਾਂ ਆਏ ਤੇ ਮੈਂ ਕਢਾ ਲਏ, ਮੈਂ ਇਹਦੇ ਨਾਂ ਵਾਲੇ ਥੋੜੀ ਕਢਾ ਲਏ ਆ।
ਉਹ ਤੂੰ ਮੈਨੂੰ ਘੱਟ ਸਮਝਣੀ ਆ? ਉਹ ਮੈਂ ਵੀ ਦੇ ਦਿੱਤਾ ਵਾ, ਝੋਨੇ ਦਾ ਟਾਈਮ, ਮੈਂ ਕਿਹਾ ਅਰੇ ਮਹੀਨੇ ਚਾਰ ਪੰਜ ਹੈਗੇ ਆ ਤੇ ਕੋਈ ਗੱਲ ਨਹੀਂ, ਓਨੇ ਚਿਰ ਆਪੇ ਬੈਠਾ ਰਹਿਣਾ ਘਰ ਉਹਨੇ।
ਅਸੀਂ ਪੈਸੇ ਤੇ ਨਹੀਂ ਮੋੜਨ ਲੱਗੇ ਹੁਣ ਆਹੋ, ਤੁਸੀਂ ਇਹ ਭੁੱਲ ਜਾਓ ਵੀ ਹੁਣ ਅਸੀਂ ਪੈਸੇ ਇਹਨਾਂ ਨੂੰ ਦੇਵਾਂਗੇ।
ਨਾ, ਨਾ। ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਓਏ ਬਹਾਲ ਮੈਂ ਹੋ ਜਾਣਾ ਵਾ ਤੇ ਪੈਸੇ ਮੈਨੂੰ ਉੱਥੋਂ ਮਿਲ ਜਾਣੇ ਆ, ਤੇ ਉਹਨੂੰ ਇੰਨਾ ਕੁ ਸੁਨੇਹਾ ਦੇ ਦੇ ਵੀ ਉਹ ਕਹਿੰਦਾ ਵੀ ਮੈਂ ਵੀ ਬਹਾਲ ਹੋ ਕੇ ਤੇ ਮੁੜ ਕੇ ਤੁਹਾਨੂੰ ਪੈਸੇ ਦੇ ਦੂੰਗਾ ਜਿਹੜੇ ਮੈਨੂੰ ਉੱਥੋਂ ਮਿਲਣੇ ਆ ਮੁੜ ਕੇ, ਮਹਿਕਮੇ ਵੱਲੋਂ ਮਿਲਣੇ ਆ ਤੇ।
ਤੇ ਪੈਲੀ ਵੱਲੋਂ ਤੇ ਨਹੀਂ ਸੁਨੇਹਾ ਘਲਾਇਆ ਵੀ ਜਾਂ ਪੈਲੀ ਛੱਡੋ?
ਨਹੀਂ, ਨਹੀਂ, ਹਾਂ ਨਹੀਂ ਗੱਲ, ਉਹਨੇ ਕਿਹਾ ਵੀ ਕਹੀ ਮਾੜੀ ਮੋਟੀ।
ਅੱਛਾ।
ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇਸ ਤਰ੍ਹਾਂ ਕਰ, ਆਹ ਝੋਨੇ ਤੱਕ ਤੇ ਮੇਰਾ ਟਾਈਮ ਲੰਘਾ ਦੇ ਤੇ ਬਾਕੀ ਗਾਂਹ ਦੀ ਗਾਂਹ ਵੇਖੀ ਜਾਊਗੀ, ਠੀਕ ਨਹੀਂ?
ਹੋਰ ਗੱਲ ਸੁਣ ਲਓ। ਕੱਲ ਉਹਦੇ ਨੂੰ ਮਿਲਿਆ ਸੀ ਕਿਤੇ ਕਰਨ, ਮੁੰਡਾ ਇਹਨਾਂ ਦਾ।
ਆਹੋ।
ਤੇ ਆਂਹਦਾ ਸੀ ਵੀ ਆਪਾਂ ਤੇ ਤਾਈ ਵਾਲਾ ਘਰ ਖਰੀਦ ਲੈਣ ਲੱਗੇ ਆਂ। ਆਹੋ, ਵੇਖੋ ਸਹੀ ਇਹਨਾਂ ਦੇ ਸੁਪਨੇ, ਹੈਂ? ਜੇ ਉਹਨੇ ਰਹਿਣ ਨੂੰ ਥਾਂ ਦੇ ਈ ਦਿੱਤਾ ਵਾ ਤੇ ਮੱਲ ਮਾਰਨ ਨੂੰ ਫਿਰਨ ਡਏ ਆ। ਹੱਦ ਹੋ ਗਈ ਇਹਨਾਂ ਵਾਲੀ। ਮੈਂ ਤੇ ਆਪ ਹੈਰਾਨ ਵਾਂ ਵੀ ਤਾਈ ਦੇ ਸਿਰ 'ਚ ਧੂੜ ਕੇ ਕੀ ਪਾ ਤਾ ਇਹਨਾਂ ਨੇ, ਹੈਂ?
ਨਹੀਂ, ਤਾਈ ਦਾ ਇੰਨਾ ਨਹੀਂ ਪਤਾ, ਤਾਈ ਨੇ ਆਪ ਕਿੱਥੇ ਜਾਣਾ ਮੁੜ ਕੇ?
ਜਾਣਾ ਕਿੱਥੇ ਆ?
ਹੈਂ?
ਠੋਡਿਆਂ ਜੋਗੀ ਰਹਿ ਜਾਣੀ ਆ। ਵੇਖਿਆ ਜਿਹੜੀ ਰਮਨ ਆ ਨਾ, ਇਹਨੇ ਲੱਤਾਂ ਮਾਰ ਮਾਰ ਕੇ ਘਰੋਂ ਬਾਹਰ ਕੱਢਣਾ ਉਹਨੂੰ। ਤੇ ਓਦਣ ਮਾਈ ਨੂੰ ਪਤਾ ਲੱਗਣਾ ਵੀ ਜੀਵਨ ਸੱਚੀ ਸੀ ਤੇ ਮੈਂ ਝੂਠੀ ਸੀਗੀ।
ਤਾਈ ਦਾ ਤਾਂ ਕੀ ਇਰਾਦਾ ਵਾ ਵੀ ਮੈਂ ਆਪਣੇ ਨਿਆਣਿਆਂ ਕੋਲ ਚੱਲ ਜਾਣਾ ਵਾ ਬਾਹਰ।
ਜਦੋਂ ਨਿਆਣਿਆਂ ਨੂੰ ਪਤਾ ਲੱਗਾ ਨਾ ਵੀ ਘਰ ਘੁਰ ਸਭ ਕੁਝ ਕਿਸੇ ਨਾਲ ਕਰਤਾ ਵਾ, ਤੇ ਵੇਖਿਓ ਉਧਰੋਂ ਵੀ ਠੁੱਡੇ ਈ ਪੈਣੇ ਇਹਨੂੰ।
ਉਹ ਮੇਰੀ ਗੱਲ ਸੁਣ, ਮੇਰੇ ਹਿਸਾਬ ਨਾਲ ਭਾਵੇਂ ਨਿਆਣਿਆਂ ਨੂੰ ਪਤਾ ਈ ਨਾ ਹੋਵੇ।
ਪਤਾ ਸਵਾਹ ਹੋਣਾ ਉਹਨਾਂ ਨੂੰ।
ਹੈਂ?
ਉਹ ਤੇ ਬਾਹਰ ਰਹਿੰਦੇ, ਉਹਨਾਂ ਨੂੰ ਪਤਾ ਇੱਥੇ ਕੀ ਬਣਨ ਡਿਆ ਵਾ। ਇਹ ਰੋਟੀਆਂ ਖਾਣ ਦੀ ਮਾਰੀ ਉਹਨਾਂ ਨੂੰ ਘਰ ਵਾੜ ਕੇ ਬੈਠੀ ਆ ਤੇ ਹੁਣ ਸੈਨ ਕਰ ਕਰ ਦੇਈ ਜਾਣ ਡਏ ਆ। ਤੇ ਉਹਨਾਂ ਨੇ ਚਲਾਕੀ ਖੇਡ ਜਾਣੀ ਆ ਤੇ ਇਹਨੇ ਰੋਣਾ ਮੁੜ ਕੇ। ਮੁੜ ਕੇ ਕਿਹਨੇ ਪੁੱਛਣਾ ਇਹਨੂੰ?
ਚੱਲ ਸਾਨੂੰ ਕੀ, ਸਾਡੇ ਘਰ ਕਿਹੜਾ ਹੁਣ ਆਉਣਾ ਜਾਣਾ ਹੈਗਾ ਵਾ।
ਚੱਲ ਕੋਈ ਨਹੀਂ, ਦਫਾ ਕਰੋ, ਜਦੋਂ ਕਰਦੀ ਕਰਦੀ ਰਵੇ। ਮੈਂ ਤੇ ਇੱਕ ਦੋ ਵਾਰੀ ਇਸ਼ਾਰਾ ਦਿੱਤਾ ਸੀ, ਨਹੀਂ ਸਮਝੀ, ਤੇ ਆਪਣੀ ਮਰਜ਼ੀ ਕਰੇ, ਸਾਨੂੰ ਕੀ ਲੱਗੇ।
ਓਏ ਆਹੋ, ਚੱਲ ਕੋਈ ਗੱਲ ਨਹੀਂ।
ਤੇ ਦੂਜੀ ਗੱਲ ਇਹ ਵੀ ਅਸੀਂ ਪੈਲੀ ਨਹੀਂ ਜੇ ਮਰਲਾ ਛੱਡਣੀ।
ਨਾ, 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 ਨਾ।
ਆਹ, ਤੇ ਜਿਹੜੇ ਪੈਸੇ ਨਿਕਲ ਗਏ, ਨਿਕਲ ਗਏ।
ਨਾ।
ਹੁਣ ਨਾ ਤੇ ਆਪਾਂ ਪੈਸੇ ਦੇਣੇ ਤੇ ਨਾ ਆਪਾਂ ਦੇਣੀ ਆ ਪੈਲੀ। ਤੇ ਜੋ ਇਹਨੇ ਕਰਨਾ ਵਾ ਕਰ ਲੇ, ਭਾਵੇਂ ਸਰਪੰਚ ਛੱਡ ਕੇ ਜਿਹਨੂੰ ਮਰਜ਼ੀ ਸੱਦ ਲੇ।
ਉਹ ਚੱਲ ਯਾਰ, ਉਹ ਆਇਆ ਸੀ, ਮੈਂ ਵੀ ਉਹਦੀ ਇੱਜ਼ਤ ਰੱਖ ਲਈ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਗੀ।
ਇਸੇ ਕਰਕੇ ਤਾਂ ਮੈਂ ਬਾਹਰ ਨਹੀਂ ਆਈ।
ਆਹੋ।
ਨਹੀਂ ਤੇ ਮੈਂ ਹੀ ਦੋ ਹੱਥ ਕਰ ਲੈਣੇ
ਨਹੀਂ, ਨਹੀਂ, ਉਹਨੂੰ ਮੈਂ ਟਣਕਾ ਤਾ, ਮੈਂ ਤੂੰ ਜਾ ਕੇ ਸੁਨੇਹਾ ਦੇ ਦੇ ਵੀ ਝੋਨੇ ਨੂੰ ਵਾਧਾ ਘਾਟਾ ਕਰ ਲਾਂਗੇ ਜਾ ਕੇ। ਅਜੇ 5-4 ਮਹੀਨੇ ਕੱਟ, ਮੁੜ ਕੇ ਫੇਰ ਦੀ ਫੇਰ ਵੇਖੀ ਜਾਊਗੀ।
ਚੱਲ ਕੋਈ ਨਹੀਂ, ਆਹ ਵੀ ਚੰਗਾ ਕੀਤਾ ਜੀ।
ਆਹੋ।
ਹਾਂ।
ਜਾ ਉੱਠ ਕੇ ਚਾਹ ਚੂਹ ਦੇ ਮੈਨੂੰ।
ਚੱਲ ਮੈਂ ਬਣਾਉਣੀ।
ਆਹੋ।
ਰਮਨ।
ਆ ਜਾਓ, ਮੈਂ ਇੱਧਰ ਜੇ। ਆ ਗਏ ਬੰਬੀ ਤੋਂ?
ਉਹ ਬੰਬੀ ਤੇ ਕੀ ਜਾਣਾ ਸੀ।
ਹਾਂ, ਕੀ ਹੋਇਆ?
ਸਰਪੰਚ ਇਹਨਾਂ ਦੇ ਘਰੋਂ ਨਿਕਲਣ ਡਿਆ ਸੀ।
ਮਿਲਿਆ ਫਿਰ ਤੁਹਾਨੂੰ?
ਨਾ, ਨਾ, ਮੇਰੇ ਵੱਲ ਵੇਖ ਲਿਆ ਸੀ ਉਹਨੇ, ਪਰ ਮੇਰੇ ਖਲੋਤਾ ਨਹੀਂ ਮੇਰੇ ਲਾਗੇ।
ਲੈ ਦੱਸ, ਜਾਂ ਤੇ ਖਲੋ ਕੇ ਗੱਲ ਦੱਸ ਦਿੰਦਾ, ਕੀ ਪਤਾ ਉਹਨੇ ਗੱਲ ਕੀਤੀ ਵੀ ਆ ਕਿ ਨਹੀਂ ਕੀਤੀ।
ਜਿਹੜਾ ਅਕਸਰ ਘਰ ਗਿਆ ਸੀ, ਗੱਲ ਤੇ ਕੋਈ ਨਾ ਕੋਈ ਕੀਤੀ ਹੀ ਹੋਊਗੀ ਉਹਨੇ।
ਜਾਂ ਤੇ ਦੱਸ ਜਾਂਦਾ ਤੁਹਾਨੂੰ, ਫੇਰ ਤਾਂ ਸਾਨੂੰ ਵੀ ਪਤਾ ਲੱਗ ਜਾਂਦਾ।
ਦੱਸਣਾ ਕੀ ਸੀ? ਉਹ ਤੇ ਸਿਰ ਤੇ ਖਲੋਤੇ ਸੀ ਦੋਵੇਂ ਜੀਅ।
ਅੱਛਾ, ਕੰਧ ਤੇ ਖਲੋਤੇ ਹੋਣੇ ਆ।
ਕੰਧ ਤੇ ਖਲੋਤੀ ਸੀ, ਤੇ ਜੇ ਮੇਰੇ ਲਾਗੇ ਖਲੋਤਾ ਤੇ ਉਹਨੇ ਕਹਿਣਾ ਵੀ ਇਹ ਰਲਿਆ ਇਹਨਾਂ ਨਾਲ।
ਵੇਖ ਲਾ, ਪੁਰਾਣੀਆਂ ਆਦਤਾਂ ਨਹੀਂ ਜਾਂਦੀਆਂ, ਬਿੱਲੀ ਵਾਂਗ ਝਾਕਦੇ ਹੀ ਰਹਿਣਾ, ਕਦੀ ਇੱਧਰ ਨੂੰ, ਕਦੀ ਇੱਧਰ ਨੂੰ, ਕੌਣ ਆਉਂਦਾ ਵਾ ਤੇ ਕੌਣ ਜਾਂਦਾ ਵਾ।
ਮੇਰੇ ਹਿਸਾਬ ਨਾਲ ਗੱਲ ਕਰ ਗਿਆ ਹੋਣਾ ਵਾ। ਉੱਚੀ ਉੱਚੀ ਡਈ ਸੀ ਘਰ ਆਪਣੇ ਬੋਲਣ।
ਆ ਹੁਣ ਪੀੜ ਹੋਣੀ ਆ, ਬੰਦਾ ਇਹਨੂੰ ਪੁੱਛੇ, ਪੈਸੇ ਤੇ ਲਿਆ ਕੇ ਤੇ ਚੁੱਪ ਕਰਕੇ ਤਹਿ ਲਾ ਕੇ ਰੱਖ ਲਏ, ਤੇ ਪੈਲੀ ਦਿੰਦਾ ਤੈਨੂੰ ਪੀੜ ਹੁੰਦੀ, ਦੇਣੀ ਨਹੀਂ ਪੈਲੀ? ਹੱਦ ਵਾਲੀ ਗੱਲ ਵਾ ਤੇ।
ਮੈਂ ਉਦੋਂ ਕਿਹਾ, ਮੈਂ ਕਿਹਾ ਜੇ ਪੈਸੇ ਕਢਾਉਣੇ ਆ ਨਾ ਮਨਜਿੰਦਰ, ਤੇ ਪੈਲੀ ਦੇਣੀ ਪੈਣੀ ਓ। ਨਹੀਂ, ਕਹਿੰਦਾ ਮੈਂ ਪੈਸੇ ਕੀ ਕਰਨੇ ਆ, ਪੈਸੇ ਤੇਰੇ ਆ, ਅੱਜ ਲੈ ਲੈ, ਕੱਲ੍ਹ ਲੈ ਲੈ। ਤੇ ਹੁਣ ਮੇਰੇ ਹਿਸਾਬ ਨਾਲ ਖਾ ਪੀ ਛੱਡੇ ਜਾਪਦੇ ਇਹਨਾਂ ਨੇ।
ਭਾਵੇਂ ਖਾ ਲਏ ਆ ਤੇ ਭਾਵੇਂ ਪੀ ਲਏ ਆ, ਅਸੀਂ ਤਾਂ ਪੈਲੀ ਲੈਣੀ ਆ। ਮੈਂ ਤੇ ਇਹ ਗੱਲ ਆਹਨੀ, ਜੇ ਨਹੀਂ ਨਾ ਮੰਨਦਾ, ਚੁੱਪ ਕਰਕੇ ਟਰੈਕਟਰ ਵਾੜੋ ਜਾ ਕੇ ਪੈਲੀ ਦੇ ਵਿੱਚ, ਚੁੱਪ ਕੀਤੇ ਨੂੰ ਕੋਈ ਰਹਿਣ ਦਿੰਦਾ ਹੁੰਦਾ।
ਉਹ ਮੈਂ ਹੁਣ ਉਹਨੂੰ ਘਲਾਇਆ ਤਾਂ ਹੈਗਾ ਸਰਪੰਚ ਨੂੰ, ਹੁਣ ਹੌਸਲਾ ਕਰ, ਕੋਈ ਨਾ ਕੋਈ ਜਵਾਬ ਦਊਗਾ ਇਹ ਆਣ ਕੇ।
ਤੇ ਜਾਂ ਤੈਨੂੰ ਫੋਨ ਕਰਕੇ ਸੱਦ ਲੈਂਦੇ ਓ ਘਰ, ਵੀ ਆਪੇ ਦੱਸ ਜਾਂਦਾ ਤੁਹਾਨੂੰ ਵੀ ਕੀ ਗੱਲਬਾਤ ਹੋਈ ਆ।
ਚੱਲ ਕੋਈ ਗੱਲ ਨਹੀਂ, ਮੈਂ ਕਰੂੰਗਾ ਉਹਦੇ ਨਾਲ ਗੱਲ ਵੀ ਕੀ ਜਵਾਬ ਦਿੱਤਾ ਉਹਨੇ।
ਉਦਣ ਤੇ ਉਦਾਂ ਕਹਿੰਦਾ ਸੀ, ਮੈਂ ਸੱਚੀ ਗੱਲ ਕਰਦਾ ਹੁੰਨਾ, ਸੱਚੇ ਨੂੰ ਸੱਚਾ ਤੇ ਝੂਠੇ ਨੂੰ ਝੂਠਾ ਕਹਿਨਾ ਹੁੰਨਾ। ਹੁਣ ਕਹੂਗਾ ਤੇ ਫੇਰ ਹੀ ਆ ਨਾ।
ਪਰ ਰਮਨ, ਉਹਨੇ ਗੱਲਾਂ ਤੇ ਸਾਰੀਆਂ ਕੀਤੀਆਂ ਹੋਣਗੀਆਂ, ਪਰ ਹੁਣ ਹੌਸਲਾ ਕਰ, ਦੱਸ ਜਾਂਦਾ ਆਣ ਕੇ, ਜਾਂ ਫੋਨ ਤੇ ਉਹਨੂੰ ਪੁੱਛ ਲੈਂਦੇ ਵੀ ਕੀ ਗੱਲ ਬਣੀ ਆ।
ਚੱਲ ਕੋਈ ਗੱਲ ਨਹੀਂ, ਆਊਗਾ ਤੁਸੀਂ ਫੋਨ ਕਰਕੇ ਘਰ ਸੱਦਿਓ। ਫੋਨਾਂ ਤੇ ਗੱਲਾਂ ਨਹੀਂ ਇਹੋ ਜਿਹੀਆਂ ਕਰੀਦੀਆਂ ਹੁੰਦੀਆਂ, ਨਾ ਉਹਨੇ ਖੁੱਲ੍ਹ ਕੇ ਗੱਲ ਤਾਂ ਸੁਣੀ ਆ ਤੁਹਾਨੂੰ।
ਰਮਨ, ਇਹਨਾਂ ਦੇ ਦੋਵਾਂ ਜੀਆਂ ਨੇ ਫਾਹੇ ਲਾ ਤਾ ਸਾਨੂੰ।
ਕੀ ਆਂਹਦੇ ਹੁੰਦੇ ਆ, ਘਰੋਂ ਮਾੜਾ ਜੰਮ ਨਾ ਪਵੇ ਤੇ ਬਾਹਰੋਂ ਮਾੜਾ ਆ ਨਾ ਜਾਵੇ। ਸਾਡੇ ਨਾਲ ਤਾਂ ਉਹ ਕੰਮ ਹੋਇਆ, ਘਰੋਂ ਵੀ ਕੱਢਤਾ, ਪੈਲੀ ਵੀ ਸਾਂਭ ਕੇ ਬਹਿ ਗਈ, ਪੈਸੇ ਵੀ ਲੈ ਲਏ, ਅਸੀਂ ਤਾਂ ਬਣ ਗਏ ਸ਼ਦਾਈ ਚੰਗੇ ਭਲੇ।
ਪਰ ਇਹ ਗੱਲ ਇਹ ਵੀ ਚੈੱਕ ਉਹਦੇ ਨਾਂ ਦਾ ਬਣਿਆ ਸੀ, ਪੈਸੇ ਆਉਣੇ ਉਹਦੇ ਨਾਂ ਸੀ ਨਾ।
ਚੱਲ ਆ ਗਏ ਆ, ਸਾਨੂੰ ਕੋਈ ਦੁੱਖ ਨਹੀਂ ਗਾ ਵੀ ਕਿਉਂ ਆਏ ਆ, ਪਰ ਇਹ ਆ ਵੀ ਸਾਨੂੰ ਤਾਂ ਕੋਈ ਨਾ ਕੋਈ ਦਵੇ ਹੁਣ, ਕਿਸੇ ਬੰਨੇ ਤੇ ਲਾਵੇ ਗੱਲ।
ਆਹੋ, ਇਹ ਤੇ ਤੇਰੀ ਗੱਲ ਸਹੀ ਆ।
ਅਸੀਂ ਮੁੰਡੇ ਦੀ ਫਾਈਲ ਲਾਉਣੀ ਆ।
ਫਾਈਲ ਵੀ ਲਾਉਣੀ ਆ, ਉਧਰੋਂ ਘਰ ਦਾ ਵੀ ਸੌਦਾ ਕਰ ਲਿਆ ਵਾ।
ਚੱਲ ਕੋਈ ਗੱਲ ਨਹੀਂ।
ਸਮਝ ਨਹੀਂ ਆਉਂਦੀ ਵੀ ਕਰਨਾ ਕੀ ਆ।
ਮਹਾਰਾਜ ਨੇ ਆਪੇ ਹੀ ਸਾਰੇ ਕੰਮ ਸਿਰੇ ਚੜ੍ਹਾ ਦੇਣੇ। ਜਦੋਂ ਕਿਤੇ ਸਾਨੂੰ ਉਧਰੋਂ ਕੱਢੇ, ਸਾਨੂੰ ਆਸ ਸੀ ਵੀ ਏਦਾਂ ਦੇ ਘਰ ਵਿੱਚ ਬਹਿ ਜਾਂਗੇ।
ਆਹੋ, ਇਹ ਤਾਂ ਗੱਲ ਹੈ ਹੀ ਆ।
ਠੀਕ ਆ ਨਾ? ਉਹਨੇ ਸਾਰੇ ਕੰਮ ਕਰ ਦੇਣੇ ਆ, ਸਿਰਫ ਇੱਕ ਹੌਸਲਾ ਚਾਹੀਦਾ ਵਾ। ਇਹਦਾ ਮੂੰਹ ਅੱਡਿਆ ਰਹਿ ਜਾਣਾ ਵਾ। ਜਿਹੜਾ ਬੰਦਾ ਇੰਨੀਆਂ ਚਲਾਕੀਆਂ ਕਰਦਾ ਨਾ, ਉਹ ਮਰਦਾ ਹੁੰਦਾ, ਮੁੜ ਕੇ ਡੁੱਬਦਾ ਹੁੰਦਾ ਵਾ। ਅੱਜ ਤੇ ਆਪਣੇ ਆਪ ਨੂੰ ਬੜੀ ਉਲਫਤ ਕਰਕੇ ਦੱਸਣ ਡਈ ਆ ਵੀ ਮੈਂ ਏਦਾਂ ਵਾਂ ਤੇ ਮੈਂ ਏਦਾਂ ਵਾਂ। ਇੱਕ ਦਿਨ ਨੂੰ ਰੋਣਾ ਵਾ ਇਹਨੇ, ਤੁਸੀਂ ਵੇਂਹਦੇ ਰਹਿਓ ਮੇਰੀਆਂ ਅੱਖਾਂ ਸਾਹਮਣੇ।
ਇੱਕ ਚਲਾਕੀ, ਇਹ ਤੇ ਚਲਾਕੀਆਂ ਕਰਨੋਂ ਹਟਦੀ ਨਹੀਂ ਤੇ।
ਕੋਈ ਗੱਲ ਨਹੀਂ, ਇਹਦੀਆਂ ਕੀਤੀਆਂ ਇਹਦੇ ਗਾੜੀ ਆਉਣੀਆਂ, ਤੁਸੀਂ ਵੇਖੀ ਜਾਇਓ ਕੀ ਬਣਦਾ ਗਾੜੀ ਗਾੜੀ।
ਬਣਨਾ ਬੁਣਨਾ ਰਮਨ ਕੀ, ਇਹੋ ਜਿਹੇ ਬੰਦਿਆਂ ਦਾ ਕੱਖ ਨਹੀਂ ਬਣਦਾ ਹੁੰਦਾ।
ਕੱਖ ਨਹੀਂ ਬਣਦਾ ਹੁੰਦਾ। ਮੈਨੂੰ ਤੇ ਨਾ ਇਹ ਤੇ ਗੁੱਸਾ ਚੜ੍ਹਦਾ ਵਾ। ਅੰਤਰਾ ਨਾ ਪਤਾ ਹੁੰਦਾ ਨਾ, ਜਦੋਂ ਵਿਆਹ ਹੋਇਆ ਉਦੋਂ ਹੀ ਅੱਡ ਹੋ ਜਾਣਾ ਸੀ, ਆਪਣਾ ਘਰ ਤੇ ਬਣਾ ਕੇ ਬਹਿੰਦੇ। ਆਹ ਅੰਤਰਾ ਕਲੰਕ ਆਉਣਾ ਸੀ ਤੇ ਕਈ ਸਿਆਪੇ ਘਰਾਂ ਦੇ ਵਿੱਚ ਪੈਣੇ ਸੀ।
ਯਾਰ, ਉਦੋਂ ਤੇ ਦੋਵੇਂ ਜੀ ਮੋਮਣੇ ਠੱਗਣੇ ਜਿਹੇ ਬਣੇ ਰਹੇ ਆ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਵਾਂ। ਮੈਨੂੰ ਕਹੀ ਜਾਣਾ ਵੀ ਤਨਖਾਹ ਮੈਂ ਤੇਰੇ ਨਾਂ ਅੱਧੀ ਜਮ੍ਹਾਂ ਕਰਾਈ ਜਾਣਾ ਵਾਂ, ਐਉਂ ਕਰੀ ਜਾਣਾ।
ਮੋਮੋ ਠੱਗਣਾ ਐਵੇਂ ਨਹੀਂ ਬਣਿਆ। ਤੁਸੀਂ ਡੰਗਰਾਂ ਨੂੰ ਪਾਉਂਦੇ ਸੀ ਪੱਠੇ, ਦੁੱਧ ਵੀ ਘਰ ਦਾ ਪੀਂਦੇ ਸੀਗੇ, ਫਸਲ ਦੇ ਵਿੱਚ ਤੁਸੀਂ ਖਾਦ ਪਾਉਣੀ, ਤੁਸੀਂ ਸਪਰੇਅ ਕਰਨੀ, ਕਿਤੇ ਹੱਥ ਲਾਉਂਦਾ ਤੈਨੂੰ ਪਤਾ ਨਹੀਂ ਸੀ। ਜਦੋਂ ਪਤਾ ਲੱਗ ਗਿਆ ਵੀ ਮੁੰਡਾ ਇਹਨਾਂ ਦਾ ਸਿਆਣਾ ਹੋ ਗਿਆ ਵਾ, ਇਹਨਾਂ ਦਾ ਵੀ ਖਰਚਾ ਵਧਣਾ ਵਾ, ਮੁੜ ਕੇ ਮਾਰੀ ਸਾਨੂੰ ਲੱਤ ਵੀ ਤੂੰ ਕੌਣ ਆ ਤੇ ਮੈਂ ਕੌਣ ਆ।
ਚਲੋ ਕੋਈ ਗੱਲ ਨਹੀਂ ਯਾਰ ਰਮਨ, ਜੋ ਵੀ ਹੈ ਨਾ ਹੇਰਾ ਫੇਰੀਆਂ ਇੱਥੇ ਸਭ ਕੁਝ ਵੇਖ ਕੇ ਜਾਣਾ ਅਸੀਂ ਵੀ ਤੇ ਉਹਨੇ ਵੀ।
ਉਹ ਤੇ ਗੱਲ ਹੈ ਹੀ ਆ, ਪਰ ਹੁਣ ਤੇ ਸਾਨੂੰ ਦੁੱਖ ਦੇਣ ਹੀ ਡਏ ਆ ਨਾ। ਕੋਈ ਕੰਮ ਵੀ ਅੱਜ ਤੱਕ ਸਾਡੇ ਨਾਲ ਚੰਗਾ ਕੀਤਾ ਭੈਣ ਭਰਾਵਾਂ ਵਾਲਾ ਤੇ ਦੱਸੋ। ਜੇ ਆਹੋ ਪੈਸੇ ਲੈਣੇ ਸੀ, ਤੁਹਾਡੇ ਨਾਲ ਸਲਾਹ ਕਰਦਾ ਵੀ ਮੈਨੂੰ ਚਾਹੀਦੇ ਆ, ਮੈਂ ਲੈਣੇ ਆ, ਤਾਂ ਅਸੀਂ ਕੀ ਕਹਿ ਦੇਣਾ ਸੀ? ਜਦੋਂ ਨਾ ਉਹਦੇ ਆਏ ਆ, ਅਸੀਂ ਕੋਈ ਕਰ ਸਕਦੇ ਹਾਂ?
ਓਏ ਆਹੋ, ਇਹ ਤੇ ਹੈ ਹੀ ਆ। ਚੱਲ ਛੱਡ ਯਾਰ ਇਹਨਾਂ ਗੱਲਾਂ ਨੂੰ। ਬਣਿਆ ਕੋਈ ਰੋਟੀ ਪਾਣੀ ਕਿ ਨਹੀਂ?
ਆਹੋ, ਰੋਟੀ ਬਣੀ, ਚਲੋ ਮੈਂ ਦਵਾਂ। ਉਹੀ ਤੇ ਗੱਲ ਵਾ, ਸਰਪੰਚ ਵੀ ਕੋਈ ਗੱਲ ਨਹੀਂ ਦੱਸ ਕੇ ਗਿਆ। ਗੱਲ ਦੱਸ ਜਾਂਦਾ, ਸਾਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਕੀ ਕਹਿੰਦੇ ਫਿਰਦੇ ਆ, ਕਿਹੜੇ ਪਾਣੀ ਦੇ ਵਿੱਚ ਵਾ। ਮੈਨੂੰ ਤਾਂ ਲੱਗਦਾ ਵਾ ਉਹ ਬੁੱਢੀ ਨੇ ਗੱਲ ਕਿਸੇ ਬੰਨੇ ਲੱਗਣ ਨਹੀਂ ਦੇਣੀ। ਉਹਨੂੰ ਇਹ ਹੋਣਾ ਵਾ, ਟਿੰਡ 'ਚ ਕਾਨਾ ਪਾ ਹੀ ਛੱਡਦੀ ਆ, ਆਪੇ ਭੁੱਖੇ ਮਰਨਗੇ। ਪਰ ਜੀਵਨ ਕਰੇ, ਭੁੱਖੇ ਅਸੀਂ ਵੀ ਨਾ ਮਰੇ। ਜਿਨ੍ਹਾਂ ਦਾ ਕੋਈ ਨਹੀਂ ਨਾ, ਉਹਨਾਂ ਦਾ ਰੱਬ ਹੁੰਦਾ ਵਾ। ਲੋਕਾਂ ਨੂੰ ਮਾਰਨ ਵਾਲੇ ਆਪ ਮਰ ਜਾਂਦੇ ਆ। ਇਹ ਤੂੰ ਯਾਦ ਰੱਖੀਂ ਮੇਰੀ ਗੱਲ।